ਡੇਰਾ ਬਣਾ ਲਓ ਤੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਲਵੋ, ਨਾਮ ਹੋ ਜਾਏਗਾ ਗੁਰਦੁਆਰਾ ਹੈ ਜੀ, ਤੇ ਪਿੱਛੇ ਆਪਣਾ ਜਿਹੜਾ ਵੀ ਮਾਇਆ ਦਾ ਖੇਲ ਹੈ ਉਹ ਚਲਾਉਂਦੇ ਰਹੋ। ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋਗੇ ਆਮ ਤੌਰ ਤੇ ਬਹੁਤ ਸਾਰੇ ਡੇਰੇ ਇਹੋ ਜਿਹੇ ਬਣ ਗਏ ਨੇ ਜਿੱਥੇ ਇੱਕ ਅੱਖਰ ਦਾ ਲੈ ਕੇ ਰਟਨ ਕਰਾਇਆ ਜਾਂਦਾ। ਜਦੋਂ ਅੱਖਰ ਦਾ ਰਟਨ ਹੁੰਦਾ ਹੈ ਤੇ ਫਿਰ ਅੰਦਰੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਸ ਨੂੰ ਉਪਲਬਧੀ ਦੱਸੀ ਜਾਂਦੀ ਹੈ ਕਿ ਦੇਖੋ ਜੀ, ਅਸੀਂ ਅਨਹਦ ਸ਼ਬਦ ਤੱਕ ਜੀਵ ਨੂੰ ਪਹੁੰਚਾ ਦਿੰਦੇ ਹਾਂ। 4-4 ਘੰਟੇ, 5-5 ਘੰਟੇ, 8-8 ਘੰਟੇ ਚੌਂਕੜੇ ਮਾਰ ਕੇ ਅੱਖਰ ਦਾ, ਵਾਹਿਗੁਰੂ ਦਾ, ਹਨਾ, ਕੇਵਲ ਵਾਹਿਗੁਰੂ ਦਾ ਹੀ ਨਹੀਂ, ਵੀ ਰਾਮ ਰਾਮ ਵੀ ਕਿਹਾ, ਅੱਲਾ ਅੱਲਾ ਦਾ ਵੀ ਰਟਨ ਕੀਤਾ। ਇਹ ਗੱਲ ਗੁਰਬਾਣੀ ਦੇ ਵਿੱਚ ਵੀ ਸਾਨੂੰ ਦੱਸੀ ਗਈ ਹੈ ਬਕਾਇਦਾ ਕਿ ਇਹ ਜਿਹੜੀ ਆਵਾਜ਼ਾਂ ਨੇ ਇਹ ਸਾਨੂੰ ਛੱਡਣੀਆਂ ਪੈਣੀਆਂ ਨੇ। ਉਹ ਪ੍ਰਗਟ ਹੁੰਦਾ ਆ। ਉਹ ਪ੍ਰਗਟ ਕੌਣ ਕਰਦਾ ਆ? ਕੋਈ ਗੁਰਮੁਖ ਜਨ, ਕੋਈ ਸਾਧੂ ਜਨ, ਉਹ ਸਾਨੂੰ ਤਰੀਕਾ ਦੱਸਦਾ ਆ। ਪਰ ਉਹ ਜਿਹੜਾ ਤਰੀਕਾ ਦੱਸੇਗਾ ਉਹ ਬੋਲਣ ਦਾ ਨਹੀਂ ਹੋਵੇਗਾ, ਕਿਸੇ ਅੱਖਰਾਂ ਨੂੰ ਰਟਣ ਦਾ ਨਹੀਂ ਹੋਵੇਗਾ। ਜਿੰਨੀ ਦੇਰ ਤੱਕ ਅਸੀਂ ਉਹ ਆਵਾਜ਼ਾਂ ਸੁਣਦੇ ਹਾਂ, ਆਵਾਜ਼ਾਂ ਸੁਣਨ ਲੱਗ ਜਾਂਦੇ ਹਾਂ ਤੇ ਹੁੰਦਾ ਕੀ ਹੈ, ਸਾਨੂੰ ਉਸ ਸਮੇਂ ਬੜਾ ਆਨੰਦ ਆਉਂਦਾ ਆ, ਸਾਨੂੰ ਬਹੁਤ ਵਧੀਆ ਲੱਗਦਾ ਹੈ। ਪਰ ਇਹ ਜਿਹੜੀ ਹੈ ਇਹ ਮੁਕਤੀ ਦੀ ਅਵਸਥਾ ਨਹੀਂ ਹੈ, ਇਹ ਟੈਂਪਰੇਰੀ ਹੈ। ਇੱਥੋਂ ਤੱਕ ਕਿ ਜੇਕਰ ਜੀਵ ਸਮਝਦੇ ਨੇ ਕਿ ਅਸੀਂ ਪ੍ਰਾਪਤੀ ਕਰ ਲਈ ਹੈ ਤੇ ਕਿਤੇ ਨਾ ਕਿਤੇ ਭੁਲੇਖੇ ਦੇ ਵਿੱਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਜੀ ਆਪ ਜੀ ਚੜ੍ਹਦੀ ਕਲਾ ਵਿੱਚ ਹੋਵੋਗੇ ਸਾਰੇ ਜਣੇ। ਤੇ ਅੱਜ ਆਪਣਾ ਜਿਹੜਾ ਟੌਪਿਕ ਰਹੇਗਾ ਅਨਹਦ ਬਾਣੀ, ਇਸ ਤੇ ਹੀ ਆਪਾਂ ਅੱਜ ਵਿਚਾਰ ਕਰਾਂਗੇ, ਕਿਉਂਕਿ ਬਹੁਤ ਜਣਿਆਂ ਦੇ ਮੈਸੇਜ ਵੀ ਆਉਂਦੇ ਨੇ ਕਿ ਵੀਰ ਜੀ ਅਨਹਦ ਬਾਣੀ ਹੈ ਕੀ ਹੈ। ਆਪਾਂ ਥੋੜਾ ਜਿਹਾ ਪਿੱਛੇ ਜਾਂਦੇ ਹਾਂ, ਕਿਉਂਕਿ ਇਸ ਦਾ ਜ਼ਿਕਰ ਗੁਰਬਾਣੀ ਦੇ ਵਿੱਚ ਹੀ ਨਹੀਂ, ਇਹਦਾ ਜ਼ਿਕਰ ਜਿਹੜਾ ਆ ਹਜ਼ਾਰਾਂ ਸਾਲਾਂ ਤੋਂ ਜਿਹੜੇ ਗ੍ਰੰਥ ਲਿਖੇ ਗਏ ਆ, ਹਨਾ, ਉਪਨਿਸ਼ਦ ਜਿਸ ਨੂੰ ਕਹਿ ਦਿੰਦੇ ਆ ਜਾਂ ਵੇਦ ਕਹਿ ਦਿੰਦੇ ਆ, ਉਹਨਾਂ ਦੇ ਵਿੱਚ ਵੀ ਇਸ ਦਾ ਜ਼ਿਕਰ ਹੈ। ਅਸਲ ਦੇ ਵਿੱਚ ਪਹਿਲਾਂ ਆਪਾਂ ਥੋੜਾ ਜਿਹਾ ਜ਼ਿਕਰ ਕਰਦੇ ਹਾਂ ਨਾਮ ਦਾ, ਕਿ ਨਾਮ ਹੈ ਕੀ ਹੈ। ਨਾਮ ਨੂੰ ਸਮਝਣ ਦੀ ਆਪਾਂ ਥੋੜੀ ਜਿਹੀ ਕੋਸ਼ਿਸ਼ ਕਰਦੇ ਹਾਂ। ਤੇ ਇਹ ਵੀ ਜ਼ਰੂਰੀ ਨਹੀਂ ਹੈ ਕਿ ਸਾਰੇ ਜਣੇ ਇਹਦੇ ਨਾਲ ਸਹਿਮਤ ਹੀ ਹੋਣ, ਜਿਹੜੇ ਨਹੀਂ ਸਹਿਮਤ ਕੋਈ ਗੱਲ ਨਹੀਂ, ਕਿਉਂਕਿ ਸਾਰਿਆਂ ਦੀ ਆਪਣੀ ਆਪਣੀ ਖੋਜ ਹੁੰਦੀ ਹੈ, ਪ੍ਰੈਕਟੀਕਲ ਹੁੰਦਾ ਆ। ਤੇ ਜੋ ਮਾਲਿਕ ਨੇ ਜਣਾਇਆ ਆਪਾਂ ਉਸ ਦੇ ਅਕੋਰਡਿੰਗ ਡਿਸਕਸ ਕਰਾਂਗੇ। ਤੇ ਇੱਕ ਗੱਲ ਆਪਾਂ ਪਹਿਲਾਂ ਹੀ ਕਲੀਅਰ ਕਰ ਦਈਏ ਕਿ ਆਪਣਾ ਤੇ ਕੋਈ ਡੇਰਾ ਨਹੀਂ ਹੈ, ਠੀਕ ਹੈ ਜੀ, ਨਾ ਹੀ ਆਪਾਂ ਕੋਈ ਪ੍ਰਚਾਰਕ ਆ, ਨਾ ਹੀ ਕੋਈ ਸਾਧੂ ਸੰਤ ਆ, ਆਪਾਂ ਨਾਰਮਲ ਆ। ਜੋ ਮਾਲਿਕ ਨੇ ਜਿੰਨਾ ਕੁ ਗਿਆਨ ਕਰਾਇਆ, ਜੋ ਪ੍ਰੈਕਟੀਕਲ ਕਰਾਇਆ, ਉਹਦੇ ਅਕੋਰਡਿੰਗ ਸੰਗਤਾਂ ਸਾਹਮਣੇ ਆਪਾਂ ਰੱਖਦੇ ਆ। ਮੰਨਣਾ ਨਾ ਮੰਨਣਾ ਉਹ ਸੰਗਤ ਦੇ ਆਪਣੇ ਉੱਪਰ ਹੈ, ਹਨਾ। ਤੇ ਜਿਹੜੇ ਵੀ ਜੀਵ ਸਮਝਣਾ ਚਾਹੁੰਦੇ ਨੇ, ਵਿਚਾਰ ਕਰਨਾ ਚਾਹੁੰਦੇ ਨੇ, ਨੰਬਰ ਪ੍ਰੋਫਾਈਲ ਦੇ ਵਿੱਚ ਦਿੱਤੇ ਹੋਏ ਨੇ, ਆਪਣੀ ਇੰਸਟਾਗ੍ਰਾਮ ਆਈਡੀ ਦੇ ਵਿੱਚ ਵੀ ਨੀਚੇ ਵੀ ਮੈਂਸ਼ਨ ਕਰ ਦਿੱਤੇ ਜਾਣਗੇ, ਤੇ ਆਪ ਜੀ ਕਾਲ ਕਰਕੇ ਵਿਚਾਰ ਕਰ ਸਕਦੇ ਹੋ। ਫ੍ਰੀ ਆਫ ਕੋਸਟ, ਇਹਦੀ ਕੋਈ ਮਾਇਆ ਨਹੀਂ ਹੈ, ਜਿਵੇਂ ਕਿ ਆਪਾਂ ਦੇਖਦੇ ਹੀ ਹਾਂ।
ਡੇਰਾਵਾਦ ਕਿੰਨਾ ਕੁ ਜ਼ਿਆਦਾ ਫੈਲ ਚੁੱਕਾ ਆ। ਹੁਣ ਜਿਹੜੇ ਡੇਰੇ ਬਣੇ ਆ, ਉਹਦੇ ਵਿੱਚ ਅੱਧੇ ਤੋਂ ਜ਼ਿਆਦਾ ਤੇ ਇਹੋ ਜਿਹੇ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਕਿਉਂਕਿ ਨਾਰਮਲ ਜਿਹੀ ਗੱਲ ਹੈ, ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਯੂਜ਼ ਕਰਨਾ ਸ਼ੁਰੂ ਕਰਤਾ। ਕੀ ਕਰਨਾ, ਇੱਕ ਡੇਰਾ ਬਣਾ ਲਓ ਤੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਲਵੋ, ਨਾਮ ਹੋ ਜਾਏਗਾ ਗੁਰਦੁਆਰਾ ਹੈ ਜੀ, ਤੇ ਪਿੱਛੇ ਆਪਣਾ ਜਿਹੜਾ ਵੀ ਮਾਇਆ ਦਾ ਖੇਲ ਹੈ ਉਹ ਚਲਾਉਂਦੇ ਰਹੋ ਤੇ ਲੋਕਾਂ ਨੂੰ ਉਲਝਾਉਂਦੇ ਰਹੋ ਤੇ ਜਿਹੜੀ ਲੋਕਾਂ ਨੂੰ ਪ੍ਰੇਰੋ ਇਸ ਪਾਸੇ ਕਿ ਹਾਂਜੀ ਸੇਵਾ ਕਰੋ, ਦਾਨ ਪੁੰਨ ਕਰੋ, ਵੱਧ ਤੋਂ ਵੱਧ ਦਾਨ ਕਰੋ ਜੀ, ਤੁਹਾਡਾ ਲੇਖੇ ਲੱਗੇਗਾ। ਨਾਮ ਗੁਰਦੁਆਰੇ ਦਾ ਰੱਖ ਕੇ ਚਲਾਏ ਡੇਰੇ ਜਾਂਦੇ ਆ। ਤੇ ਆਓ ਇਸ ਵੱਲ ਜ਼ਿਆਦਾ ਨਾ ਜਾਂਦੇ ਹੋਏ ਆਪਾਂ ਅੱਜ ਵਿਚਾਰਾਂਗੇ ਅਨਹਦ ਸ਼ਬਦ। ਸਭ ਤੋਂ ਪਹਿਲਾਂ ਕਿ ਅਨਹਦ ਸ਼ਬਦ ਕੀ ਹੈ, ਕਿ ਬਹੁਤ ਲੋਕ ਇਹਦੇ ਵਿੱਚ ਭਰਮ ਦੇ ਵਿੱਚ ਨੇ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋਗੇ ਆਮ ਤੌਰ ਤੇ ਬਹੁਤ ਸਾਰੇ ਡੇਰੇ ਇਹੋ ਜਿਹੇ ਬਣ ਗਏ ਨੇ ਜਿੱਥੇ ਇੱਕ ਅੱਖਰ ਦਾ ਲੈ ਕੇ ਰਟਨ ਕਰਾਇਆ ਜਾਂਦਾ। ਜਦੋਂ ਅੱਖਰ ਦਾ ਰਟਨ ਹੁੰਦਾ ਹੈ ਤੇ ਫਿਰ ਅੰਦਰੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਸ ਨੂੰ ਉਪਲਬਧੀ ਦੱਸੀ ਜਾਂਦੀ ਹੈ ਕਿ ਦੇਖੋ ਜੀ, ਅਸੀਂ ਅਨਹਦ ਸ਼ਬਦ ਤੱਕ ਜੀਵ ਨੂੰ ਪਹੁੰਚਾ ਦਿੰਦੇ ਹਾਂ ਤੇ ਇਹ ਤੁਹਾਡੀ ਪ੍ਰਾਪਤੀ ਹੋ ਗਈ। ਅਸਲ ਦੇ ਵਿੱਚ ਇਹ ਗਿਆਨ ਕੋਈ ਨਵਾਂ ਗਿਆਨ ਨਹੀਂ ਹੈ, ਇਹ ਭੁਲੇਖਾ ਅਸੀਂ ਆਪਣੇ ਮਨ ਤੋਂ ਕੱਢ ਦਈਏ। ਇਹ ਗਿਆਨ ਜਿਹੜਾ ਆ ਹਜ਼ਾਰਾਂ ਸਾਲ ਪੁਰਾਣਾ ਗਿਆਨ ਹੈ ਤੇ ਲੱਭਦੇ ਲੱਭਦੇ ਮਾਲਿਕ ਦੀ ਕਿਰਪਾ ਨਾਲ ਆਪਾਂ ਇੱਥੋਂ ਤੱਕ ਪਹੁੰਚੇ, ਕਿਉਂਕਿ ਅਸੀਂ ਵੀ ਇਸ ਮਾਰਗ ਤੇ ਸੀਗੇ ਅੱਜ ਤੋਂ ਕੁਝ ਸਾਲਾਂ ਪਹਿਲਾਂ। 4-4 ਘੰਟੇ, 5-5 ਘੰਟੇ, 8-8 ਘੰਟੇ ਚੌਕੜੇ ਮਾਰ ਕੇ ਅੱਖਰ ਦਾ, ਵਾਹਿਗੁਰੂ ਦਾ, ਹਨਾ, ਕੇਵਲ ਵਾਹਿਗੁਰੂ ਦਾ ਹੀ ਨਹੀਂ, ਵੀ ਰਾਮ ਰਾਮ ਵੀ ਕਿਹਾ, ਅੱਲਾ ਅੱਲਾ ਦਾ ਵੀ ਰਟਨ ਕੀਤਾ। ਇਹ ਗੱਲ ਗੁਰਬਾਣੀ ਦੇ ਵਿੱਚ ਵੀ ਸਾਨੂੰ ਦੱਸੀ ਗਈ ਹੈ ਬਕਾਇਦਾ ਕਿ ਇਹ ਜਿਹੜੀ ਆਵਾਜ਼ਾਂ ਨੇ ਇਹ ਸਾਨੂੰ ਛੱਡਣੀਆਂ ਪੈਣੀਆਂ ਨੇ। ਗੁਰਬਾਣੀ ਗੁਰੂ ਦੇ ਵਿੱਚ ਗੁਰੂ ਸਾਹਿਬ ਜੀ ਸਮਝਾਉਂਦੇ ਨੇ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਬਚਨ ਹੈ, ਕਹਿੰਦੇ ਨੇ ਕਿ ਬਿਲਾਵਲ ਤਬ ਹੀ ਕੀਜੀਐ ਜਬ ਮੁਖ ਹੋਵੈ ਨਾਮ, ਹਨਾ। ਹੁਣ ਆਵਾਜ਼ਾਂ ਨੂੰ ਵਿਚਾਰਨ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਨਾਮ ਵੀ ਸਮਝ ਲੈਂਦੇ ਹਾਂ, ਤਾਂ ਜੋ ਜੀਵਾਂ ਦੇ ਅੰਦਰ ਨਾਮ ਨੂੰ ਲੈ ਕੇ ਭੁਲੇਖਾ ਨਾ ਰਵੇ। ਦੇਖੋ ਅਸਲ ਦੇ ਵਿੱਚ ਕੀ ਹੈ, ਅਸੀਂ ਕਿਸੇ ਅੱਖਰ ਨੂੰ ਹੀ ਨਾਮ ਸਮਝ ਲੈਂਦੇ ਹਾਂ, ਜਿਵੇਂ ਕਿ ਰਾਮ ਕਹਿਤਾ ਹਿੰਦੂ ਮਤ ਨੇ, ਹਨਾ, ਰਾਧੇ ਕਹਿਤਾ, ਅੱਲਾ ਮੁਸਲਮਾਨਾਂ ਨੇ ਕਹਿਤਾ, ਈਸਾਈ ਵੀਰਾਂ ਨੇ ਜੀਸਸ ਕ੍ਰਾਈਸਟ ਕਹਿਤਾ, ਗੋਡ ਕਹਿਤਾ, ਸਿੱਖਾਂ ਨੇ ਵਾਹਿਗੁਰੂ ਕਹਿਤਾ। ਅਸੀਂ ਸੋਚਦੇ ਹਾਂ ਕਿ ਇਸ ਅੱਖਰ ਨੂੰ ਜੇਕਰ ਅਸੀਂ ਵਾਰ-ਵਾਰ ਰਟ ਰਹੇ ਹਾਂ ਤੇ ਇਹ ਸਾਡਾ ਸਿਮਰਨ ਹੋ ਰਿਹਾ ਤੇ ਇਹ ਨਾਮ ਹੈ, ਅਸੀਂ ਨਾਮ ਜਪ ਰਹੇ ਹਾਂ। ਪਰ ਗੁਰਬਾਣੀ ਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਨਾਮ ਅੱਖਰਾਂ ਦੇ ਵਿੱਚ ਹੈ ਹੀ ਨਹੀਂ ਹੈ। ਦ੍ਰਿਸ਼ਟਮਾਨ ਅੱਖਰ ਹੈ ਜੇਤਾ, ਨਾਨਕ ਪਾਰਬ੍ਰਹਮ ਨਿਰਲੇਪਾ, ਕਿ ਪਾਰਬ੍ਰਹਮ ਇਹਨਾਂ ਅੱਖਰਾਂ ਤੋਂ ਨਿਰਲੇਪ ਹੈ। ਕਿਉਂਕਿ ਜਿੰਨੇ ਵੀ ਅੱਖਰ ਸੰਸਾਰ ਦੇ ਵਿੱਚ ਲਿਖੇ ਗਏ ਨੇ, ਕਿਸੇ ਵੀ ਭਾਸ਼ਾ ਦੇ ਵਿੱਚ ਲਿਖੇ ਗਏ ਨੇ, ਇਹ ਸਾਰੇ ਜਿਹੜੇ ਅੱਖਰ ਨੇ ਇਹ ਤ੍ਰੈਗੁਣੀ ਨੇ।
ਪਰ ਅੱਖਰਾਂ ਦੇ ਵਿੱਚ ਜਿਹੜਾ ਗਿਆਨ ਹੈ, ਉਹ ਗਿਆਨ ਚੌਥੇ ਪਦ ਦਾ ਹੈ। ਸਮਝਣ ਦੀ ਕੋਸ਼ਿਸ਼ ਕਰੀਏ ਕਿ ਜਿਹੜੇ ਅੱਖਰ ਹੈ, ਕਿਉਂਕਿ ਇਹ ਮਨੁੱਖਾ ਬੋਲੀ ਹੈ, ਇੱਕ ਦੂਸਰੇ ਨੂੰ ਸਮਝਾਉਣ ਲਈ ਤੇ ਬੋਲੀ ਦਾ ਹੀ ਇਸਤੇਮਾਲ ਹੋਏਗਾ, ਤਾਂ ਉਹਨੂੰ ਤੇ ਲਿਖਣਾ ਹੀ ਪਵੇਗਾ। ਤੇ ਜੋ ਵੀ ਲਿਖਿਆ ਜਾਂਦਾ ਹੈ ਉਹ ਤ੍ਰੈ ਗੁਣਾਂ ਦੇ ਵਿੱਚ ਆ ਜਾਂਦਾ ਹੈ, ਪਰ ਜਿਹੜਾ ਗਿਆਨ ਉਹਨਾਂ ਅੱਖਰਾਂ ਦੇ ਵਿੱਚ ਹੁੰਦਾ ਆ, ਉਹ ਗਿਆਨ ਚੌਥੇ ਪਦ ਦਾ ਹੁੰਦਾ। ਜਦ ਤੱਕ ਅਸੀਂ ਉਹ ਗਿਆਨ ਨੂੰ ਨਹੀਂ ਸਮਝਦੇ, ਨਹੀਂ ਬੁੱਝਦੇ, ਕੇਵਲ ਅੱਖਰ ਪੜ੍ਹਨ ਤੱਕ ਹੀ ਸੀਮਿਤ ਰਹਿ ਜਾਂਦੇ ਆ, ਉਦੋਂ ਤੱਕ ਅਸੀਂ ਇਸ ਖੇਲ ਨੂੰ ਬੁੱਝ ਨਹੀਂ ਪਾਉਂਦੇ। ਬਹੁਤ ਸਾਰੇ ਜੀਵ ਤੁਸੀਂ ਦੇਖੋਗੇ ਕੇਵਲ ਅੱਖਰਾਂ ਤੱਕ ਹੀ ਸੀਮਿਤ ਰਹਿ ਜਾਂਦੇ ਆ, ਅੱਖਰ ਛੱਡ ਹੀ ਨਹੀਂ ਪਾਉਂਦੇ। ਗੁਰਬਾਣੀ ਗੁਰੂ ਦੇ ਵਿੱਚ ਸਾਨੂੰ ਸਮਝਾਇਆ ਹੈ, ਪਾਵਨ ਅੱਖਰ ਲੋਕ ਤ੍ਰੈ ਸਭ ਕਿਜ ਇਨਹੀ ਮਾਹੇ, ਇਹ ਅੱਖਰ ਖਿਰ ਜਾਏਂਗੇ ਉਹ ਅੱਖਰ ਇਨਮੈ ਨਾਹੇ। ਕਿ ਇਹ ਜਿਹੜੇ ਅੱਖਰ ਹੈ ਇਹ ਸਾਰੇ ਖਿਰ ਜਾਣਗੇ, ਉਹ ਅੱਖਰ ਇਹਨਾਂ ਦੇ ਵਿੱਚ ਨਹੀਂ ਹੈ, ਹਨਾ। ਕਲੋ ਮਸਾਜਨੀ ਕਿਆ ਸਦਾਈਐ ਹਿਰਦੇ ਹੀ ਲਿਖ ਲਿਓ। ਇਹਦੇ ਵਿੱਚ ਵੀ ਗੁਰੂ ਸਾਹਿਬ ਜੀ ਦੱਸਦੇ ਨੇ ਕਿ ਕਲਮ ਦੇ ਨਾਲ, ਕਾਗਜ਼ ਦੇ ਉੱਪਰ ਸਿਆਹੀ ਨਾਲ ਜੋ ਵੀ ਅਸੀਂ ਲਿਖਦੇ ਹਾਂ, ਇਹ ਖਿਰ ਜਾਣਗੇ, ਇਹ ਨਸ਼ਟ ਹੋ ਜਾਣਗੇ। ਜੇ ਲਿਖਣਾ ਆ ਤੇ ਹਿਰਦੇ ਦੇ ਵਿੱਚ ਲਿਖੋ। ਹੁਣ ਅਸਲ ਦੇ ਵਿੱਚ ਨਾਮ ਕੀ ਹੈ? ਨਾਮ ਤਾਂ ਹੈ ਇੱਕ ਪਛਾਣ। ਜਿਵੇਂ ਮੇਰਾ ਇੱਕ ਨਾਮ ਹੈ, ਉਹ ਨਾਮ ਕਿਸ ਦਾ ਆ? ਇਸ ਪਛਾਣ ਦਾ ਨਾਮ ਹੈ, ਹਨਾ। ਕਿਸੇ ਦਾ ਨਾਮ ਸਤਨਾਮ ਸਿੰਘ, ਕਿਸੇ ਦਾ ਹਰਪ੍ਰੀਤ, ਕਿਸੇ ਦਾ ਗੁਨੀਤ, ਪਲਵਿੰਦਰ, ਤਲਵਿੰਦਰ, ਹਨਾ। ਇਸ ਤਰੀਕੇ ਨਾਲ ਬਹੁਤ ਸਾਰੇ ਨਾਮ ਨੇ। ਤੇ ਨਾਮ ਕਿਹਦਾ ਹੈ? ਇੱਕ ਪਛਾਣ ਦਾ। ਸਕਲ ਕਾਲ ਕਾ ਕੀਆ ਤਮਾਸ਼ਾ। ਇਹ ਕਾਲ ਦੀਆਂ ਜਿਹੜੀਆਂ ਸ਼ਕਲਾਂ ਨੇ, ਇਹ ਤਮਾਸ਼ਾ ਜਿਹੜਾ ਇਸ ਦਾ ਇੱਕ ਨਾਮ ਹੈ। ਇੱਕ ਭੀੜ ਦੇ ਵਿੱਚ ਮੰਨ ਲਓ ਹਜ਼ਾਰਾਂ ਦੀ ਭੀੜ ਹੋਵੇ, ਤੁਸੀਂ ਨਾਮ ਲਵੋ ਕਿਸੇ ਦਾ, ਮੰਨ ਲਓ ਪਲਵਿੰਦਰ ਸਿੰਘ ਨਾਮ ਲਿਆ ਤੁਸੀਂ, ਲੇਕਿਨ ਜਦ ਤੱਕ ਤੁਸੀਂ ਉਸਨੂੰ ਜਾਣੇ ਨਹੀਂ, ਸ਼ਕਲ ਦੀ ਪਛਾਣ ਹੀ ਨਹੀਂ ਹੋਈ, ਉਹ ਤੁਹਾਡੇ ਸਾਹਮਣੇ ਵੀ ਹੋਵੇ ਤੁਸੀਂ ਸਮਝ ਹੀ ਨਹੀਂ ਪਾਓਗੇ। ਤੁਹਾਨੂੰ ਕੀ ਪਤਾ ਕਿਹੜਾ ਪਲਵਿੰਦਰ, ਕਿਉਂਕਿ ਤੁਸੀਂ ਦੇਖਿਆ ਹੀ ਨਹੀਂ, ਉਹਨੂੰ ਜਾਣਿਆ ਹੀ ਨਹੀਂ। ਤੇ ਅਸਲ ਦੇ ਵਿੱਚ ਜਿਹੜਾ ਨਾਮ ਹੈ ਉਹ ਪਹਿਚਾਣ ਹੈ ਕਿਸ ਦੀ? ਉਸ ਪਰਮੇਸ਼ਰ ਦੀ ਪਛਾਣ ਹੈ। ਤੇ ਉਹ ਨਾਮ ਕੀ ਹੈ? ਉਹ ਨਾਮ ਗੁਪਤ ਹੈ। ਗੁਪਤਾ ਨਾਮ ਵਰਤੈ ਵਿੱਚ ਕਲਯੁਗ, ਘਟ ਘਟ ਹਰ ਭਰਪੂਰ ਰਿਆ, ਨਾਮ ਰਤਨ ਤਿਨ ਕੈ ਹਿਰਦੈ ਪ੍ਰਗਟਿਆ, ਜੋ ਗੁਰ ਸ਼ਰਨਾਈ ਭਜ ਪਿਆ। ਜਿਹੜਾ ਗੁਰ ਦੀ ਸ਼ਰਨ ਦੇ ਵਿੱਚ ਜਾਏਗਾ, ਗੁਰ ਭਾਵ ਗਿਆਨ, ਵਿਧੀ, ਤਰੀਕਾ, ਜੁਗਤ, ਫਿਰ ਉਸ ਨੂੰ ਨਾਮ ਪ੍ਰਗਟ ਹੋਏਗਾ। ਕਿਉਂਕਿ ਨਾਮ ਜਿਹੜਾ ਆ ਉਹ ਗੁਪਤ ਰੂਪ ਦੇ ਵਿੱਚ ਹਰ ਜਗ੍ਹਾ ਵਰਤ ਰਿਹਾ ਹੈ, ਉਹ ਪ੍ਰਗਟ ਹੁੰਦਾ ਆ। ਉਹ ਪ੍ਰਗਟ ਕੌਣ ਕਰਦਾ ਆ? ਕੋਈ ਗੁਰਮੁਖ ਜਨ, ਕੋਈ ਸਾਧੂ ਜਨ, ਉਹ ਸਾਨੂੰ ਤਰੀਕਾ ਦੱਸਦਾ ਆ। ਪਰ ਉਹ ਜਿਹੜਾ ਤਰੀਕਾ ਦੱਸੇਗਾ ਉਹ ਬੋਲਣ ਦਾ ਨਹੀਂ ਹੋਵੇਗਾ, ਕਿਸੇ ਅੱਖਰਾਂ ਨੂੰ ਰਟਣ ਦਾ ਨਹੀਂ ਹੋਵੇਗਾ। ਠੀਕ ਹੈ ਜੀ, ਉਮੀਦ ਕਰਦਾ ਇੱਥੋਂ ਤੱਕ ਨਾਮ ਥੋੜ੍ਹਾ ਬਹੁਤ ਆਪਣਾ ਕਲੀਅਰ ਹੋਇਆ ਹੋਵੇਗਾ ਕਿ ਨਾਮ ਅੱਖਰਾਂ ਦੇ ਵਿੱਚ ਨਹੀਂ ਹੈ, ਨਾਮ ਇੱਕ ਪਛਾਣ ਹੈ। ਹੁਣ ਗੁਰਬਾਣੀ ਦੇ ਵਿੱਚ ਦੱਸਿਆ ਵੀ ਹੈ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਸਗਲੇ ਜੰਤ, ਕਿ ਸਾਰੇ ਖੰਡ ਬ੍ਰਹਮੰਡ ਜਿੰਨਾ ਕੁਛ ਹੈ ਸਭ ਕੁਛ ਨਾਮ ਤੋਂ ਹੀ ਬਣਿਆ, ਅਸੀਂ ਵੀ ਨਾਮ ਤੋਂ ਬਣੇ ਹਾਂ।
ਹੁਣ ਅਸੀਂ ਤਾਂ ਬੋਲ ਕੇ, ਮਨੁੱਖੀ ਇੱਕ ਭਾਸ਼ਾ ਆ, ਭਾਸ਼ਾ ਦੇ ਵਿੱਚ ਬੋਲ ਕੇ ਅਸੀਂ ਚੀਜ਼ ਬਾਰੇ ਦੱਸ ਦਿੰਦੇ ਹਾਂ, ਪਰ ਅਸਲ ਦੇ ਵਿੱਚ ਜਿਹੜੀ ਉਹ ਚੀਜ਼ ਹੁੰਦੀ ਹੈ ਉਸ ਦੀ ਇੱਕ ਪਛਾਣ ਹੈ। ਜਿਵੇਂ ਕੁੱਤੇ ਨੂੰ ਪਿਆਸ ਲੱਗੀ ਹੈ, ਕੁੱਤਾ ਪਾਣੀ ਪਾਣੀ ਨਹੀਂ ਕਰਦਾ, ਉਹਨੂੰ ਇੱਕ ਪਛਾਣ ਹੈ, ਪਾਣੀ ਕੋਲ ਜਾਂਦਾ ਹੈ, ਪਾਣੀ ਪੀ ਲੈਂਦਾ ਹੈ। ਮੈਂ ਇੰਡੀਆ ਦੇ ਵਿੱਚ ਹਾਂ, ਮੈਂ ਬੋਲ ਰਿਹਾ ਪਾਣੀ, ਕੋਈ ਅੰਗਰੇਜ਼ ਹੈ ਬੋਲੇਗਾ ਵਾਟਰ, ਹਨਾ? ਤੇ ਆਪਾਂ ਦੋਨੋਂ ਆਪਣੀ ਆਪਣੀ ਭਾਸ਼ਾ ਦੇ ਵਿੱਚ ਬੋਲ ਰਹੇ ਹਾਂ, ਸਾਨੂੰ ਇੱਕ ਦੂਸਰੇ ਦੀ ਭਾਸ਼ਾ ਨਹੀਂ ਆਉਂਦੀ ਤੇ ਅਸੀਂ ਝਗੜਾਂਗੇ ਵੀ। ਪਰ ਜਦੋਂ ਉਹ ਚੀਜ਼ ਸਾਹਮਣੇ ਆ ਜਾਏਗੀ ਤਾਂ ਅਸੀਂ ਪਛਾਣ ਲਾਂਗੇ ਕਿ ਹਾਂ, ਇਸੀ ਦੀ ਤਾਂ ਮੈਂ ਗੱਲ ਕਰ ਰਿਹਾ ਸੀ। ਉਹ ਵੀ ਕਹੇਗਾ ਹਾਂ, ਇਸੀ ਦੀ ਤਾਂ ਮੈਂ ਗੱਲ ਕਰ ਰਿਹਾ ਸੀ। ਅਸਲ ਦੇ ਵਿੱਚ ਫਿਰ ਨਾਮ ਕੀ ਹੋਇਆ? ਨਾਮ ਅਸਲ ਦੇ ਵਿੱਚ ਇੱਕ ਪਹਿਚਾਣ ਹੈ। ਉਸ ਪਹਿਚਾਣ ਨੂੰ, ਉਸ ਚੀਜ਼ ਨੂੰ ਸਮਝਣ ਦੇ ਲਈ ਉਸ ਦਾ ਇੱਕ ਅੱਖਰੀ ਨਾਮ ਦੇ ਦਿੱਤਾ ਇੱਕ ਭਾਸ਼ਾ ਦੇ ਵਿੱਚ, ਪਰ ਅਸਲ ਦੇ ਵਿੱਚ ਉਹ ਪਹਿਚਾਣ ਹੀ ਨਾਮ ਹੈ। ਇਹੀ ਗੱਲ ਗੁਰਬਾਣੀ ਗੁਰੂ ਜੀ ਕਹਿੰਦੇ ਨੇ, ਜਹ ਜਹ ਦੇਖੂੰ ਤਹ ਤਹ ਸਾਚਾ, ਬਿਨ ਬੂਝੇ ਝਗਰਤ ਜਗ ਕਾਚਾ। ਕਿ ਸੰਸਾਰ ਝਗੜਾ ਕਿਉਂ ਕਰ ਰਿਹਾ? ਕਿਉਂਕਿ ਬੁੱਝਿਆ ਹੀ ਨਹੀਂ, ਬਿਨ ਬੁੱਝੇ ਝਗੜ ਰਿਹਾ। ਜਬ ਦੇਖਾਂ ਤਬ ਗਾਵਾਂ ਤੋ ਮਨ ਧੀਰਜ ਪਾਵਾਂ, ਕਿਉਂਕਿ ਜਦੋਂ ਅਸੀਂ ਉਸ ਨੂੰ ਦੇਖ ਲਾਂਗੇ ਸਾਡਾ ਮਨ ਧੀਰਜ ਦੇ ਵਿੱਚ ਆ ਜਾਏਗਾ। ਹੁਣ ਆਪਾਂ ਮੁੜ ਕੇ ਵਾਪਸ ਆਉਂਦੇ ਹਾਂ ਕਿਹਦੇ ਤੇ? ਅਨਹਦ ਬਾਣੀ ਤੇ। ਬਹੁਤ ਸਾਰੇ ਜੀਵ ਅੱਜ ਕੱਲ੍ਹ ਇਸ ਦਾ ਪ੍ਰਚਾਰ ਕਰ ਰਹੇ ਤੇ ਹੁਣ ਤੇ ਬਹੁਤ ਸਾਰੇ ਡੇਰੇ ਖੁੱਲ੍ਹ ਗਏ ਤੇ ਉਹ ਦੱਸਦੇ ਆ ਕਿ ਅਸੀਂ ਇਹ ਆਵਾਜ਼ਾਂ ਜਿਹੜੇ ਸੁਣਦੇ ਆ ਉਸ ਨੂੰ ਅਨਹਦ ਬਾਣੀ ਦੱਸਦੇ ਆ। ਇਹ ਤਾਂ ਹਜ਼ਾਰਾਂ ਸਾਲ ਪਹਿਲੇ ਵੀ ਲੋਕੀ ਕਰਦੇ ਰਹੇ ਆ। ਜੇ ਨਹੀਂ ਯਕੀਨ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਆ। ਇਹ ਦੇਖੋ ਉਪਨਿਸ਼ਦ ਹੈ, ਫਰੰਟ ਕੈਮਰੇ ਤੋਂ ਵੀਡੀਓ ਬਣ ਰਹੀ ਹੈ, ਸ਼ਾਇਦ ਤੁਹਾਨੂੰ ਉਲਟਾ ਨਜ਼ਰ ਆਏਗਾ। ਬ੍ਰਹਮ ਵਿਦਿਆ ਖੰਡ ਹੈ, ਇਹਦੇ ਵਿੱਚ ਹੈ ਜਵਾਲੋ ਦਰਸ਼ਨੋਪਨਿਸ਼ਦ, ਉਹਦੇ ਵਿੱਚ ਦੱਸਿਆ ਹੋਇਆ ਵਾ। ਸੰਸਕ੍ਰਿਤ ਮੈਨੂੰ ਨਹੀਂ ਆਉਂਦੀ, ਇਸ ਕਰਕੇ ਜਿਹੜਾ ਉਹਦਾ ਅਨੁਵਾਦ ਹੈ ਉਹ ਆਪਾਂ ਪੜ੍ਹਦੇ ਹਾਂ। ਕਹਿੰਦੇ ਹੇ ਪਾਪਰਿਤ ਸਾਂਡਕ੍ਰਿਤ, जब प्राणवायु ब्रह्मा रंध्र में प्रविष्ट हो जाए तो सर्वप्रथम शंख ध्वनि की भांति एक अति गंभीर नाद होने लगता है। बीच में वह नाद मेघ की गर्जना की भांति भी होने लगता है। ਜਿਹੜਾ ਸਾਨੂੰ ਦੱਸਿਆ ਜਾਂਦਾ ਕਿ ਹਾਂਜੀ ਬੱਦਲ ਗਰਜਦੇ ਨੇ, ਹਨਾ, ਪੰਜ ਸ਼ਬਦ ਬੋਲ ਕੇ ਉਹ ਆਵਾਜ਼ਾਂ ਦੱਸਦੀਆਂ ਜਾਂਦੀਆਂ ਨੇ ਕਿ ਹਾਂ ਸ਼ੰਖ ਦੀ ਆਵਾਜ਼ ਆਏਗੀ, ਬੱਦਲ ਗਰਜਣ ਦੀ ਆਵਾਜ਼ ਆਏਗੀ, ਬੇਂਡਿਆਂ ਦੀ ਆਵਾਜ਼ ਆਏਗੀ, ਹਨਾ। ਤਾਂ ਜੀਵ ਨੂੰ ਲੱਗਦਾ ਕਿ ਪਤਾ ਨਹੀਂ ਮੈਨੂੰ ਕੀ ਪ੍ਰਾਪਤੀ ਹੋ ਗਈ ਹੈ, ਤੇ ਡੇਰੇ ਨਾਲ ਜੁੜ ਜਾਂਦੇ ਆ ਕਿ ਹਾਂ ਇਹ ਬਾਬਾ ਨੇ ਤਾਂ ਸਾਨੂੰ ਅਨਹਦ ਬਾਣੀ ਸੁਣਨ ਲਾਤੀ। ਪਿਆਰਿਓ, ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਤਾਂ ਬਹੁਤ ਪੁਰਾਣੀ ਗੱਲ ਹੈ, ਅੱਜ ਤੋਂ ਥੋੜ੍ਹਾ ਹੁੰਦੀ ਆਈ, ਇਹ ਤਾਂ ਹਜ਼ਾਰਾਂ ਸਾਲ ਪਹਿਲੇ ਦੀ ਗੱਲ ਹੈ, ਤੁਹਾਨੂੰ ਦੱਸ ਹੀ ਰਹੇ ਹਾਂ। ਦੇਖੋ ਕਹਿੰਦੇ बीच में वह नाद मेघ की गर्जना की भांति भी होने लगता है। जब प्राण मस्तिष्क के बीच में ठीक तरह से प्रतिष्ठित हो जाता है तब उस समय पर्वत से गिरते हुए झरने की कलकल ध्वनि की भांति शब्द होने लगता है, आवाज आने लगती है। हे महामते, इसके अनंतर योगी अत्यंत आनंद की अनुभूति करते हैं।
ਜਿੰਨੀ ਦੇਰ ਤੱਕ ਅਸੀਂ ਉਹ ਆਵਾਜ਼ਾਂ ਸੁਣਦੇ ਹਾਂ, ਆਵਾਜ਼ਾਂ ਸੁਣਨ ਲੱਗ ਜਾਂਦੇ ਹਾਂ, ਤੇ ਹੁੰਦਾ ਕੀ ਹੈ, ਸਾਨੂੰ ਉਸ ਸਮੇਂ ਬੜਾ ਆਨੰਦ ਆਉਂਦਾ ਆ, ਸਾਨੂੰ ਬਹੁਤ ਵਧੀਆ ਲੱਗਦਾ ਹੈ। ਪਰ ਇਹ ਜਿਹੜੀ ਹੈ ਇਹ ਮੁਕਤੀ ਦੀ ਅਵਸਥਾ ਨਹੀਂ ਹੈ, ਇਹ ਟੈਂਪਰੇਰੀ ਹੈ। ਇੱਥੋਂ ਤੱਕ ਕਿ ਜੇਕਰ ਜੀਵ ਸਮਝਦੇ ਨੇ ਕਿ ਅਸੀਂ ਪ੍ਰਾਪਤੀ ਕਰ ਲਈ ਹੈ, ਤੇ ਕਿਤੇ ਨਾ ਕਿਤੇ ਭੁਲੇਖੇ ਦੇ ਵਿੱਚ ਆ। ਹੋਰ ਫਿਰ ਜਿਹੜਾ ਗੁਰਬਾਣੀ ਦੇ ਵਿੱਚ ਸਾਨੂੰ ਸ਼ਬਦ ਬੋਲ ਕੇ ਦੱਸਿਆ ਜਾਂਦਾ ਆ, ਜਿਹਦੇ ਵਿੱਚ ਗੁਰੂ ਅਮਰਦਾਸ ਜੀ ਦਾ ਸ਼ਬਦ ਖਾਸ ਤੌਰ ਤੇ ਦੱਸਦੇ ਨੇ, ਕਹਿੰਦੇ ਨੇ ਕਿ ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ, ਕਿ ਜਿਨ੍ਹਾਂ ਦੇ ਅੰਦਰ ਇਹ ਨਾਮ ਵਸ ਜਾਂਦਾ ਆ, ਘਨੇਰੇ ਸ਼ਬਦ ਵੱਜਣੇ ਸ਼ੁਰੂ ਹੋ ਜਾਂਦੇ ਨੇ। ਪਰ ਅਸਲ ਦੇ ਵਿੱਚ ਨਾਮ ਕੀ ਹੈ? ਪ੍ਰਕਾਸ਼। ਉੱਥੇ ਕੋਈ ਆਵਾਜ਼ ਨਹੀਂ ਹੈ ਪਿਆਰਿਓ, ਹਨਾ। ਹੁਣ ਕੀ ਹੈ, ਗੁਰਬਾਣੀ ਗੁਰੂ ਦੇ ਵਿੱਚ ਗੁਰੂ ਅਮਰਦਾਸ ਜੀ ਜੋ ਸਮਝਾਉਂਦੇ ਨੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਿ ਹੇ ਪਿਆਰਿਆ, ਤੇਰੇ ਘਰ ਦੇ ਵਿੱਚ ਕੀ ਨਹੀਂ ਹੈ? ਸਭ ਕੁਝ ਤਾਂ ਹਾਂ ਤੇਰੇ ਘਰ ਦੇ ਵਿੱਚ। ਘਰ ਤਾਂ ਤੇਰਾ ਸਭ ਕੁਛ ਹੈ ਜਿਸ ਦੇਹਿ ਸੋ ਪਾਵੇ, ਪਰ ਜਿਸ ਨੂੰ ਤੂੰ ਦਿੰਦਾ ਆ ਉਹੀ ਪਾਉਂਦਾ ਆ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਏ। ਤੇਰੀ ਸਿਫਤ ਸਲਾਹ ਕੀ ਹੈ? ਕਿ ਤੇਰੇ ਨਾਮ ਨੂੰ ਮਨ ਦੇ ਵਿੱਚ ਵਸਾ ਲੈਣਾ। ਨਾਮ ਕੀ ਹੈ? ਪਛਾਣ, ਜਿਵੇਂ ਆਪਾਂ ਪਹਿਲੇ ਵੀ ਡਿਸਕਸ ਕੀਤਾ ਸੀ, ਕਿਉਂਕਿ ਉਹ ਪ੍ਰਕਾਸ਼ ਰੂਪ ਹੈ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਹੁਣ ਅਸਲ ਦੇ ਵਿੱਚ ਕੁੰਡੀ ਇੱਥੇ ਹੈ। ਕਿਉਂ? ਕਿਉਂਕਿ ਅਸੀਂ ਆਵਾਜ਼ਾਂ ਨੂੰ ਸਮਝਣ ਲੱਗ ਪੈਂਦੇ ਹਾਂ। ਪਰ ਨਾਮ ਜਿਨ ਕੇ ਮਨ ਵਸਿਆ, ਜਿਹਦੇ ਮਨ ਦੇ ਵਿੱਚ ਇਹ ਨਾਮ ਵਸ ਜਾਂਦਾ ਆ, ਜਿਹਦਾ ਹਿਰਦਾ ਪ੍ਰਕਾਸ਼ ਰੂਪ ਹੋ ਜਾਂਦਾ ਹੈ, ਜਦੋਂ ਫਿਰ ਉਹ ਰਸਨਾ ਨਾਲ ਇਹ ਗਿਆਨ ਬਾਕੀ ਜੀਵਾਂ ਨੂੰ ਦਿੰਦਾ ਆ, ਤੇ ਉਹਦੇ ਬਾਰੇ ਗੱਲ ਕੀਤੀ ਕਿ ਇਹ ਗਿਆਨ ਫਿਰ ਘਨੇਰੇ ਜੀਵਾਂ ਨੂੰ ਜਾ ਕੇ ਵੱਜਦਾ ਆ। ਇੱਕ ਬੋਲਦਾ ਆ ਤੇ ਘਨੇਰੇ ਜੀਵ ਇਸ ਨੂੰ ਸੁਣਦੇ ਨੇ ਤੇ ਸੁਣ ਕੇ ਉਸ ਅਵਸਥਾ ਨੂੰ ਪ੍ਰਾਪਤ ਕਰ ਸਕਦੇ ਨੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਹੁਣ ਅਸੀਂ ਇਹ ਸੁਣ ਕੇ ਭਰਮ ਦੇ ਵਿੱਚ ਪੈ ਜਾਂਦੇ ਹਾਂ ਕਿ ਘਨੇਰੇ ਸ਼ਬਦ ਵੱਜਦੇ ਨੇ, ਤੇ ਇੱਥੇ ਤਾਂ ਕੇਵਲ 4-5 ਤਰੀਕੇ ਦੇ ਹੀ ਸ਼ਬਦ ਦੱਸੇ, ਆਵਾਜ਼ਾਂ ਦੱਸੀਆਂ। ਗੁਰਬਾਣੀ ਘਨੇਰੇ ਦੀ ਗੱਲ ਕਰਦੀ ਹੈ। ਅਸਲ ਦੇ ਵਿੱਚ ਇਹ ਆਵਾਜ਼ਾਂ ਸੁਣਨ ਦਾ ਕੰਮ ਨਹੀਂ ਹੈ। ਅਸਲ ਦੇ ਵਿੱਚ ਇੱਥੇ ਇਹ ਦੱਸਿਆ ਗਿਆ ਹੈ ਕਿ ਘਨੇਰੇ ਜੀਵਾਂ ਨੂੰ ਜਾ ਕੇ ਇਹ ਸ਼ਬਦ ਵੱਜਦਾ ਆ ਤੇ ਉਹ ਜੀਵ ਵੀ ਫਿਰ ਉਸ ਅਵਸਥਾ ਤੱਕ ਪਹੁੰਚ ਸਕਦੇ ਨੇ, ਪ੍ਰਕਾਸ਼ ਰੂਪ ਤੱਕ ਪਹੁੰਚ ਸਕਦੇ ਨੇ। ਅਸਲ ਦੇ ਵਿੱਚ ਇਹ ਸਰੀਰ ਕੀ ਹੈ? ਮਾਇਆ ਦਾ ਪੁਤਲਾ ਹੈ। ਇਹਦੇ ਅਸੀਂ ਅੰਦਰ ਵੜਦੇ ਹਾਂ। ਇਹਦੇ ਉਪਨਿਸ਼ਦ ਦੇ ਵਿੱਚ ਇਹ ਵੀ ਦੱਸਿਆ ਹੋਇਆ ਵਾ, ਅਨੇਕਾਂ ਨਾੜੀਆਂ ਦਾ ਜ਼ਿਕਰ ਕੀਤਾ ਹੋਇਆ ਕਿ ਕਿੱਥੇ ਕਿੱਥੇ ਕਿਵੇਂ ਕਿਵੇਂ ਉਹ ਜਿਹੜੀ ਨਾੜੀਆਂ ਨੇ ਉਹ ਘੁੰਮਦੀਆਂ ਨੇ, ਹਨਾ। ਲੇਕਿਨ ਇਹਦੇ ਵਿੱਚ ਇਹ ਵੀ ਦੱਸਿਆ ਹੋਇਆ ਕਿ ਈੜਾ ਪਿੰਗਲਾ ਜਿਹੜੀ ਨਾੜੀ ਹੈ ਉਸ ਦਾ ਅੰਤ ਕਿੱਥੇ ਹੋ ਰਿਹਾ, ਜਿਹੜੀ ਅੰਦਰ ਚੱਲਦੀ ਤੇ ਇੱਥੇ ਆ ਕੇ ਖਤਮ ਹੁੰਦੀ ਹੈ ਉਹ। ਹੁਣ ਜੇਕਰ ਅਸੀਂ ਸਰੀਰ ਦੇ ਅੰਦਰ ਵੜਦੇ ਹਾਂ, ਅੰਦਰ ਵੜ ਕੇ ਭਗਤੀ ਕਰਦੇ ਹਾਂ, ਅੱਖਾਂ ਬੰਦ ਕਰਕੇ ਕਿਸੇ ਅੱਖਰ ਦਾ ਰਟਨ ਕਰਦੇ ਹਾਂ, ਤੇ ਉਹਦੇ ਲਈ ਬਹੁਤ ਸਮਾਂ ਲੱਗ ਜਾਂਦਾ। ਬਹੁਤ ਸਾਰੇ ਜੀਵ ਆਪਾਂ ਨੂੰ ਮਿਲਦੇ ਵੀ ਆ ਜਿਹੜੇ ਦੱਸਦੇ ਨੇ ਕਿ 10 ਸਾਲ ਹੋ ਗਏ, 15 ਸਾਲ ਹੋ ਗਏ, ਕਈ ਤੇ ਇਹੋ ਜਿਹੇ ਵੀ ਨੇ ਜਿਹੜੇ ਦੱਸਦੇ ਨੇ 40-40 ਸਾਲ ਹੋ ਗਏ ਸਾਨੂੰ ਇਹ ਕਰਦੇ ਹੋਏ, ਪਰ ਸਾਨੂੰ ਹਜੇ ਤੱਕ ਪ੍ਰਾਪਤੀ ਨਹੀਂ ਹੋਈ, ਅਸੀਂ ਕੇਵਲ ਆਵਾਜ਼ਾਂ ਸੁਣਨ ਤੱਕ ਹੀ ਸੀਮਿਤ ਹੈ।
ਹੁਣ ਬਹੁਤ ਸਾਰੇ ਲੋਕਾਂ ਨੂੰ ਇਹ ਮਜ਼ਾਕ ਵੀ ਲੱਗਦਾ ਆ ਜਿਹੜਾ ਆਪਾਂ ਗਿਆਨ ਹੁਣ ਸ਼ੇਅਰ ਕਰਨ ਲੱਗ ਗਏ ਆ, ਪਰ ਇਹ ਵੀ ਉਪਨਿਸ਼ਦ ਦੇ ਵਿੱਚ ਦੱਸਿਆ ਹੋਇਆ, ਜੇਕਰ ਆਪਾਂ ਉਹ ਆਵਾਜ਼ਾਂ ਸੁਣਨ ਤੱਕ ਸੀਮਿਤ ਰਹਿ ਜਾਂਦੇ ਆ, ਫਿਰ ਸਾਨੂੰ ਕਈ ਜਨਮ ਲੱਗ ਸਕਦੇ ਆ, ਹਨਾ। ਪਰ ਇੱਕ ਸਿੱਧਾ ਮਾਰਗ ਵੀ ਉਪਨਿਸ਼ਦਾਂ ਦੇ ਵਿੱਚ ਦੱਸਿਆ ਹੋਇਆ ਵਾ। ਹੁਣ ਜੇ ਆਪਾਂ ਕਹੀਏ ਕਿ ਇਹ ਗਿਆਨ ਤੇ ਸਾਡਾ ਆਪਣਾ ਆ, ਰੈਫਰੈਂਸ ਤੁਹਾਡੇ ਸਾਹਮਣੇ ਰੱਖ ਦਿੱਤਾ ਹੈ ਬ੍ਰਹਮਾ ਵਿਦਿਆ ਖੰਡ ਉਪਨਿਸ਼ਦ ਦਾ, ਜਬਾਲੋਪਨਿਸ਼ਦ, ਹਨਾ, ਜਿਹਦੇ ਵਿੱਚ ਇਹ ਆਵਾਜ਼ਾਂ ਦਾ ਜ਼ਿਕਰ ਆਲਰੇਡੀ ਕੀਤਾ ਹੋਇਆ ਹੈ। ਇਹਦਾ ਮਤਲਬ ਇਹ ਹੈ ਕਿ ਆਪਣੀ ਕੋਈ ਨਵੀਂ ਕਾਢ ਨਹੀਂ ਕੱਢੀ ਹੋਈ ਆਪਾਂ, ਗਿਆਨ ਪਿਛਲਾ ਹੀ ਚੱਲਦਾ ਆ ਰਿਹਾ। ਹੁਣ ਇਹਦੇ ਵਿੱਚ ਇੱਕ ਹੋਰ ਵੀ ਦੱਸਿਆ ਹੋਇਆ ਵਾ ਗਿਆਨ, ਸਿੰਪਲ, ਬਹੁਤ ਸਹਿਜ ਤਰੀਕਾ ਜਿਹਦੇ ਨਾਲ ਪਰਮੇਸ਼ਰ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਵੀ ਆਪਾਂ ਮਿਲ ਸਕਦੇ ਹਾਂ, ਅਸੀਂ ਆਪਣੀ ਉਹ ਅਵਸਥਾ ਬਣਾ ਸਕਦੇ ਹਾਂ। ਹੁਣ ਇਹਦਾ ਪ੍ਰਮਾਣ ਵੀ ਗੁਰਬਾਣੀ ਗੁਰੂ ਦੇ ਰਹੇ ਨੇ, ਤਜ ਅਭਿਮਾਨ ਸਰਣ ਸੰਤਨ ਗੋ ਮੁਕਤ ਹੋਏ ਛਿਨ ਮਾਹੀ। ਇਹ ਆਪਣਾ ਅਭਿਮਾਨ, ਜਿਹੜਾ ਪੁਰਾਣਾ ਗਿਆਨ ਇਕੱਠਾ ਕੀਤਾ ਹੋਇਆ, ਜਿਹੜਾ ਆਵਾਜ਼ਾਂ ਵੂਜਾਂ ਵਾਲਾ ਹਨ, ਇਹ ਸਭ ਛੱਡ ਦੇਵੇ, ਆਪਣਾ ਇਕੱਠਾ ਕੀਤਾ ਗਿਆਨ ਛੱਡ ਦੇ, ਸੰਤਾਂ ਦੀ ਸ਼ਰਨ 'ਚ ਜਾ। ਕਿਹੜੇ ਸੰਤ ਸਾਧੂ? ਉਹ ਨਹੀਂ ਜਿਹੜੇ ਡੇਰੇ ਖੋਲ੍ਹ ਕੇ ਬੈਠੇ ਹੋਏ, ਜਿਹੜੇ ਆਪਣੇ ਗੁਰਦੁਆਰੇ ਬਣਾ ਕੇ ਬੈਠੇ ਹੋਏ ਨੇ, ਹੈ ਡੇਰੇ ਗੁਰੂ ਗ੍ਰੰਥ ਸਾਹਿਬ ਜੀ ਰੱਖ ਕੇ, ਨਾਮ ਗੁਰਦੁਆਰਿਆਂ ਦਾ ਰੱਖਿਆ ਹੋਇਆ ਵਾ ਤੇ ਧੰਦਾ ਸਾਰਾ ਮਾਇਆ ਦਾ ਚੱਲ ਰਿਹਾ, ਹਨਾ। ਮੈਂ ਕਿਉਂ ਕਹਿ ਰਿਹਾ ਮਾਇਆ ਦਾ ਚੱਲ ਰਿਹਾ? ਕਿ ਅਸਲ ਦੇ ਵਿੱਚ ਬਹੁਤ ਸਾਰੇ ਜੀਵ ਇਹੋ ਜਿਹੇ ਮਿਲਦੇ ਜਿਹੜੇ ਦੱਸਦੇ ਨੇ ਕਿ ਵੀਰ ਜੀ ਅਸੀਂ ਤੇ ਇੰਨੇ ਇੰਨੇ ਲੱਖ ਰੁਪਈਆ ਵੀ ਉੱਥੇ ਭੇਟਾ ਕਰ ਆਏ ਸੇਵਾ ਦੇ ਨਾਂ ਤੇ, ਪਰ ਮਿਲਿਆ ਸਾਨੂੰ ਕੁਝ ਵੀ ਨਹੀਂ ਹੈ, ਹਨਾ। ਤੇ ਇੱਕ ਵੀਰ ਹੋਰ ਸੀਗੇ, ਇਟਲੀ ਤੋਂ ਆਏ ਸੀ, ਮਿਲੇ ਸੀ ਆਪਾਂ ਨੂੰ, ਤੇ ਉਹਨਾਂ ਨਾਲ ਜਦੋਂ ਵਿਚਾਰ ਹੋਈ, ਕਹਿੰਦੇ ਵੀਰ ਜੀ ਮੈਂ ਹੁਣੇ ਗਿਆ 51,000 ਰੁਪਏ ਨਾਲ ਮਿਠਾਈ ਦਾ ਡੱਬਾ ਦੇ ਕੇ ਆਇਆ, ਤੇ ਦੱਸਿਆ ਕਿ ਮੈਨੂੰ ਦੱਸਿਆ ਕੇਵਲ ਇਹ ਆਵਾਜ਼ਾਂ ਕਰੀ ਚੱਲੋ ਕਰੀ ਚੱਲੋ। ਕਹਿੰਦਾ ਇਹ ਤਾਂ ਮੈਂ ਕਿੰਨੇ ਸਾਲਾਂ ਤੋਂ ਸੁਣ ਹੀ ਰਿਹਾ। ਫਿਰ ਆਪਣੀ ਉਹਦੇ ਨਾਲ ਵਿਚਾਰ ਹੋਈ, ਫਿਰ ਉਹਨੂੰ ਦੱਸਿਆ ਕਿ ਭਾਈ ਸਾਹਿਬ ਤੁਸੀਂ ਇਹ ਗਿਆਨ ਕਰਕੇ ਦੇਖੋ, ਇਹ ਕਮਾ ਕੇ ਦੇਖੋ, ਤੇ ਮਾਲਕ ਨੇ ਕਿਰਪਾ ਕੀਤੀ। ਤੇ ਅੱਗੋਂ ਪੁੱਛਦੇ ਕਿ ਹਾਂਜੀ ਵੀਰ ਜੀ ਤੁਹਾਨੂੰ ਕਿੰਨੀ ਭੇਟਾ ਦਈਏ? ਇੱਥੇ ਮਾਇਆ ਦਾ ਕੋਈ ਕੰਮ ਹੀ ਨਹੀਂ ਹੈ। ਕਿਉਂ? ਕਿਉਂਕਿ ਇਹ ਉਹ ਗਿਆਨ ਹੈ ਜਿਹਦੀ ਅਗਰ ਤੁਸੀਂ ਮਾਇਆ ਲੈ ਲਈ, ਫਿਰ ਤਾਂ ਤੁਸੀਂ ਵੀ ਉਹੀ ਕਰਨ ਲੱਗ ਗਏ, ਉਸੇ ਚੱਕਰਾਂ ਦੇ ਵਿੱਚ ਪੈ ਗਏ ਜਿਹਦੇ ਵਿੱਚ ਬਾਕੀ ਲੋਕੀ ਫਸੇ ਹੋਏ ਆ, ਹਨਾ। ਕਿਉਂਕਿ ਗੁਰਬਾਣੀ ਗੁਰੂ ਦਾ ਫਰਮਾਨ ਹੈ, ਮਨ ਕੇ ਅੰਧੇ ਆਪ ਨਾ ਬੂਝੋ ਔਰ ਬੁਝਾਵੋ ਭਾਈ, ਮਾਇਆ ਕਾਰਨ ਵਿਦਿਆ ਵੇਚੋ ਜਨਮ ਅਬਿਰਥਾ ਜਾਈ। ਜਿਹੜੇ ਮਾਇਆ ਕਰਕੇ ਵਿੱਦਿਆ ਵੇਚਦੇ ਨੇ ਕਿਸੇ ਵੀ ਰੂਪ ਵਿੱਚ, ਚਾਹੇ ਉਹ ਇਹ ਕਹਿ ਲੈਣ ਕਿ ਹਾਂਜੀ ਇਹ ਸੇਵਾ ਕਰਨੀ ਹੈ ਜੀ, ਕਮਰੇ ਬਣਾਉਣੇ ਆ ਜੀ, ਫਰਸ਼ ਪਾਉਣਾ ਆ ਜੀ, ਫਲਾਣ ਢਿਮਕਾ, ਹਨਾ, ਤੇ ਫਿਰ ਤਾਂ ਉਹ ਫਸਿਆ ਹੀ ਹੋਇਆ, ਹੈ ਨਾ। ਗਿਆਨੀ ਧਿਆਨੀ ਬਹੁ ਉਪਦੇਸੀ ਇਹ ਜਗ ਸਗਲੋ ਧੰਦਾ, ਕਹੋ ਨਾਨਕ ਇਕ ਰਾਮ ਨਾਮ ਬਿਨ ਇਹ ਜਗ ਮਾਇਆ ਅੰਧਾ। ਹੋਰ ਵੀ ਗੁਰਬਾਣੀ ਦੇ ਵਿੱਚ ਬਹੁਤ ਸਾਰੇ ਉਦਾਹਰਣ ਦਿੱਤੇ ਆ, ਮਲੇਛ ਧਾਨ ਲੈ ਪੂਜੇ ਪੁਰਾਣ, ਹੈ ਨਾ। ਚਲੋ ਆਪਾਂ ਉਸ ਵੱਲ ਨਹੀਂ ਜਾਂਦੇ, ਜੋ ਕਰ ਰਿਹਾ ਉਹ ਆਪਣੇ ਆਪ ਭਰੇਗਾ ਹੀ, ਹੈ ਨਾ। ਜਿਹੜੀ ਗਿਆਨ ਦੀ ਆਪਾਂ ਗੱਲ ਕਰ ਰਹੇ ਸੀ ਉਹ ਗਿਆਨ ਆਪਾਂ ਡਿਸਕਸ ਕਰਾਂਗੇ। ਦੇਖੋ ਇਹਦੇ ਵਿੱਚ ਦੱਸਿਆ ਹੋਇਆ ਹੈ, ਇਹਦੇ ਵਿੱਚ ਉਪਨਿਸ਼ਦ ਦੇ ਵਿੱਚ ਹੀ ਦੱਸਿਆ ਹੋਇਆ, ਤੇ ਇਹ ਗਿਆਨ ਜਿਹੜਾ ਆ ਇਸ ਨੂੰ ਗੁਰਬਾਣੀ ਦੇ ਵਿੱਚ ਵੀ ਦੱਸਿਆ ਹੋਇਆ ਵਾ ਕਿ ਸਾਡੇ ਸਰੀਰ ਦੇ ਵਿੱਚ ਹੀ ਚੰਦ ਵੀ ਹੈ ਤੇ ਸੂਰਜ ਵੀ ਹੈ, ਹਨਾ। ਚੰਦ ਸੂਰਜ ਦੋਇ ਘਰ ਹੀ ਭੀਤਰ ਤਾਂ ਕਾ ਗਿਆਨ ਨਾ ਪਾਇਆ, ਉਹਦਾ ਅਸੀਂ ਗਿਆਨ ਨਹੀਂ ਲਿਆ, ਹਨਾ। ਦੇਖੋ, ਇਹ ਜਿਹੜਾ ਦੱਸ ਰਿਹਾ ਹੈ ਇਹ ਵੀ ਉਪਨਿਸ਼ਦ ਦਾ ਹੀ ਪਾਰਟ ਹੈ, ਸ਼ਾਂਡਿਲਯ ਉਪਨਿਸ਼ਦ। ਉਪਨਿਸ਼ਦ ਦੇ ਵਿੱਚ ਹੀ ਸੌਖਾ ਤਰੀਕਾ ਪਰਮੇਸ਼ਰ ਨੂੰ ਪਾਉਣ ਦਾ। ਕਹਿੰਦੇ नासिका के अग्रभाग के सामने 12 अंगुल की दूरी पर पवित्र आकाश में ज्ञान दृष्टि जब अत्यंत शांत हो जाती है, तभी प्राणों का स्पंदन अवरुद्ध हो जाता है। भौहों के मध्य में तारक ब्रह्मा के साक्षात्कार होने पर शांति के मिल जाने से जगत व्यापार बंद होने लगता है तथा मानसिक संकल्प विराम लेते हैं, तभी प्राणगति अवरुद्ध हो जाती है। ਹੁਣ ਕੀ ਹੈ, ਜਦੋਂ ਅਸੀਂ ਧਿਆਨ ਨੂੰ ਇੱਥੇ ਲੈ ਕੇ ਆਉਂਦੇ ਹਾਂ ਸਾਹਮਣੇ, ਪਹਿਲੇ ਨਾਸਿਕਾ ਦੇ ਅਗਰ ਭਾਗ ਤੇ ਧਿਆਨ ਲਾਇਆ, ਹਨਾ, ਉਸ ਤੋਂ ਬਾਅਦ ਇੱਥੇ ਆਂਦੇ ਕੀ ਹੁੰਦਾ ਹੈ ਕਿ ਜਿਹੜੀ ਸਾਡੀ ਈੜਾ ਔਰ ਪਿੰਗਲਾ ਆ, ਹਨਾ, ਇਹ ਦੋਨੋਂ ਜਿਹੜੀ ਨਾੜੀ ਆ ਇੱਥੇ ਆ ਕੇ ਖਤਮ ਹੁੰਦੀ ਹੈ, ਨੱਕ ਤੇ ਆ ਕੇ ਖਤਮ ਹੁੰਦੀ ਹੈ। ਜਿਹੜੀ ਸੁਖਮਨਾ ਹੈ ਉਹ ਗੁਪਤ ਹੈ। ਕਈ ਅੱਖਾਂ ਬੰਦ ਕਰਕੇ ਜਿਹੜੇ ਵਿੱਚ ਲੱਭਦੇ ਆ ਉਹਨਾਂ ਨੂੰ ਕਈ ਸਾਲ ਲੱਗ ਸਕਦੇ, ਤੇ ਇਹਦੀ ਵੀ ਕੋਈ ਗਰੰਟੀ ਨਹੀਂ ਹੈ ਕਿ ਉਹ ਮਿਲ ਹੀ ਜਾਏ, ਸੁਖਮਨਾ ਪ੍ਰਗਟ ਹੀ ਹੋ ਜਾਏ। ਕਿਉਂਕਿ ਬਹੁਤ ਸਾਰੇ ਜੀਵ ਇਹੋ ਜਿਹੇ ਨੇ ਜਿਹੜੇ ਆਵਾਜ਼ਾਂ ਤਾਂ ਸੁਣਦੇ ਨੇ ਪਰ ਉਸ ਤੋਂ ਅੱਗੇ ਪ੍ਰਕਾਸ਼ ਤੱਕ ਪਹੁੰਚ ਹੀ ਨਹੀਂ ਪਾਉਂਦੇ, ਤੇ ਪ੍ਰਕਾਸ਼ ਤੇ ਉਹਨਾਂ ਨੂੰ ਭਰੋਸਾ ਹੀ ਨਹੀਂ ਆਉਂਦਾ, ਉਹ ਕੇਵਲ ਆਵਾਜ਼ਾਂ ਤੱਕ ਹੀ ਸੀਮਿਤ ਰਹਿ ਜਾਂਦੇ ਨੇ, ਸਵਰਗ ਲੋਕ ਤੱਕ ਰਹਿ ਜਾਂਦੇ ਨੇ। ਉੱਥੇ ਜਾ ਕੇ ਸਾਨੂੰ ਫਿਰ ਤੋਂ ਜੰਮਣਾ ਤੇ ਮਰਨਾ ਪੈ ਜਾਂਦਾ ਹੈ। ਤੇ ਜਿਹੜੇ ਸ਼ਬਦ ਅਸੀਂ ਪਹਿਲੇ ਸ਼ੁਰੂ ਕੀਤਾ ਸੀ, ਆਓ ਇੱਕ ਵਾਰੀ ਉਸ ਨੂੰ ਵੀ ਨਾਲ ਨਾਲ ਵਿਚਾਰ ਲਈਏ ਤਾਂ ਕਿ ਸਾਡੇ ਅੰਦਰ ਕੋਈ ਭਰਮ ਨਾ ਰਵੇ। ਬਿਲਾਵਲ ਤਬ ਹੀ ਕੀਜੀਐ ਜਬ ਮੁਖ ਹੋਵੈ ਨਾਮ। ਨਾਮ ਦੀ ਆਪਾਂ ਗੱਲ ਕੀਤੀ ਸੀ, ਨਾਮ ਕੀ ਹੈ? ਅੱਖਰ ਨਹੀਂ ਹੈ, ਪ੍ਰਕਾਸ਼ ਰੂਪ ਹੈ। ਮੁਖ ਹੋਵੈ ਨਾਮ, ਨਾਮ ਮੁਖ ਤੇ ਪ੍ਰਗਟ ਹੋ ਜਾਂਦਾ, ਮੁਖ ਉਜਲ ਹੋ ਜਾਂਦਾ, ਜਿਸ ਨੂੰ ਜਪਜੀ ਸਾਹਿਬ ਦੇ ਵਿੱਚ ਅਸੀਂ ਰੋਜ਼ ਪੜ੍ਹਦੇ ਵੀ ਹਾਂ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਿ ਇਹ ਜਿਹੜਾ ਮੁਖ ਹੈ ਇਹ ਉਜਲ ਹੋ ਜਾਂਦਾ ਹੈ, ਇਹ ਨਾਮ ਪ੍ਰਗਟ ਹੋਣ ਦੀ ਨਿਸ਼ਾਨੀ ਹੈ। ਰਾਗ ਨਾਦ ਸ਼ਬਦ ਸੋਹਣੇ ਜਾਂ ਲਾਗੇ ਸਹਿਜ ਧਿਆਨ। ਇਹ ਜਿਹੜੇ ਰਾਗ ਨੇ, ਨਾਦ ਨੇ, ਸ਼ਬਦ ਨੇ, ਇਹ ਸੋਹਣੇ ਲੱਗਦੇ ਨੇ, ਹਨਾ, ਜਦੋਂ ਸੱਚ ਦੇ ਵਿੱਚ, ਸਹਿਜ ਦੇ ਵਿੱਚ ਧਿਆਨ ਲੱਗਣਾ ਸ਼ੁਰੂ ਹੁੰਦਾ ਆ। ਪਰ ਅਗਲੀ ਪੰਕਤੀ ਸੁਣੋ ਕੀ ਕਹਿੰਦੇ ਆ ਗੁਰੂ ਸਾਹਿਬ, ਕਹਿੰਦੇ ਰਾਗ ਨਾਦ ਛੋੜ ਹਰ ਸੇਵੀਐ। ਇਹ ਹਰੀ ਨੂੰ ਸੇਵਣਾ ਨਹੀਂ ਹੈ। ਇਹ ਜਿਹੜੀ ਅਸੀਂ ਆਵਾਜ਼ਾਂ ਸੁਣਨ ਲੱਗ ਪੈਂਦੇ ਆ, ਹਨਾ, ਉਹ ਆਵਾਜ਼ਾਂ ਰਾਮ ਨੂੰ ਸਿਮਰਨਾ ਨਹੀਂ ਹੈ, ਪਰਮੇਸ਼ਰ ਨੂੰ ਸਿਮਰਨਾ ਨਹੀਂ ਹੈ। ਕਹਿੰਦੇ ਰਾਗ ਨਾਦ ਛੋੜ ਹਰ ਸੇਵੀਐ, ਇਹਨੂੰ ਛੱਡਣਾ ਹੀ ਪਵੇਗਾ, ਤਾਂ ਦਰਗਹਿ ਪਾਈਐ ਮਾਨ, ਦਰਗਾਹ ਦੇ ਵਿੱਚ ਤਾਂ ਤੈਨੂੰ ਮਾਣ ਮਿਲੇਗਾ। ਨਾਨਕ ਗੁਰਮੁਖ ਬ੍ਰਹਮ ਵਿਚਾਰੀਐ ਚੂਕੇ ਮਨ ਅਭਿਮਾਨ। ਕਿਉਂਕਿ ਬ੍ਰਹਮ ਦੀ ਵਿਚਾਰ ਕੀ, ਬ੍ਰਹਮ ਦੇ ਵਿੱਚ ਧਿਆਨ ਲਾਣਾ, ਉਸ ਪ੍ਰਕਾਸ਼ ਦੇ ਵਿੱਚ ਧਿਆਨ ਲਾਣਾ, ਫਿਰ ਸਾਡਾ ਇਹ ਅਭਿਮਾਨ ਜਿਹੜਾ ਆ ਇਹ ਖਤਮ ਹੋਵੇਗਾ। ਨਹੀਂ ਤੇ ਸਾਡਾ ਇਹ ਅਭਿਮਾਨ ਖਤਮ ਨਹੀਂ ਹੋਣਾ ਤੇ ਜੀਵ ਜਿਹੜਾ ਆ ਉਹ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਪਿਆ ਰਹੇਗਾ।
ਠੀਕ ਹੈ ਜੀ, ਇਸ ਕਰਕੇ ਇਸ ਚੀਜ਼ ਨੂੰ ਆਪਾਂ ਧਿਆਨ ਲਗਾਉਣਾ ਆ। ਹੁਣ ਦੇਖੋ ਕੀ ਦੱਸਿਆ ਹੋਇਆ ਵਾ, ਸ਼ਾਂਡਿਲਯ ਉਪਨਿਸ਼ਦ, ਉਪਨਿਸ਼ਦ ਦਾ ਬ੍ਰਹਮਖੰਡ ਦਾ ਹੀ ਇਹ ਪਾਠ ਹੈ। ਕਹਿੰਦੇ ਜੋ ਪੁਰਸ਼, ਮੈਂ ਇਹਦਾ ਸਨੈਪਸ਼ਾਟ ਵੀ ਸਾਹਮਣੇ ਚਲਾ ਦੂੰਗਾ ਜੀ। ਅਨਹਦ ਦਾ ਮਤਲਬ ਹੀ ਹੈ ਜਿਹੜਾ ਹੱਦ ਬੰਨੇ ਤੋਂ ਪਰੇ ਹੋਵੇ। ਹੁਣ ਸਾਡਾ ਸਰੀਰ ਹੀ ਇੱਕ ਹੱਦ ਬੰਨਾ ਹੈ ਤੇ ਇਸ ਹੱਦ ਬੰਨੇ ਦੇ ਵਿੱਚ ਜਿਹੜੀਆਂ ਅਸੀਂ ਆਵਾਜ਼ਾਂ ਸੁਣਦੇ ਹਾਂ ਤੇ ਇਹ ਅਨਹਦ ਕਿਵੇਂ ਹੋ ਗਈਆਂ? ਇਹ ਵੀ ਤਾਂ ਹੱਦ ਬੰਨੇ ਦੇ ਵਿੱਚ ਹੀ ਹੋਈਆਂ ਨਾ। ਠੀਕ ਹੈ ਜੀ, ਬਾਕੀ ਜਿਹੜੇ ਕਰਦੇ ਆ ਉਹ ਕਰਦੇ ਰਹਿਣ, ਸਾਨੂੰ ਕੋਈ ਉਹਦੇ ਵਿੱਚ ਇਤਰਾਜ਼ ਨਹੀਂ ਹੈ, ਕਿਉਂਕਿ ਆਪਾਂ ਵੀ 5 ਸਾਲ 6 ਸਾਲ ਇਹੀ ਕੀਤਾ ਆ, ਪਰ ਮਾਲਿਕ ਦੀ ਕਿਰਪਾ ਹੋਈ ਜਦੋਂ ਉਹਦੇ ਵਿੱਚੋਂ ਕੱਢਿਆ ਤਾਂ ਹੀ ਤੁਹਾਡੇ ਨਾਲ ਇਹ ਚੀਜ਼ਾਂ ਆਪਾਂ ਸ਼ੇਅਰ ਕਰ ਰਹੇ ਹਾਂ। ਦੇਖੋ ਅੱਗੇ ਦੱਸਿਆ ਵਾ, ਕਹਿੰਦੇ जो पुरुष नित्य मुहूर्त भर के लिए मन के साथ वायु को नासिका के अग्रभाग पर धारण करता है उसके सभी तरह के ज्वर विनिष्ट हो जाते हैं। ज्वर ਕਹਿੰਦੇ ਬੁਖਾਰ ਨੂੰ, ਬੁਖਾਰ ਸਿਰਫ ਤਨ ਦੇ ਨਹੀਂ ਹੈ, ਬੁਖਾਰ ਮਨ ਦੇ ਵੀ ਹੈ। ਮਨ ਦਾ ਬੁਖਾਰ ਕਿਹੜਾ ਆ? ਇਹ ਤ੍ਰੈਗੁਣੀ ਤਾਪ ਜਿਹੜਾ ਮਨ ਨੂੰ ਲੱਗਿਆ ਹੋਇਆ, ਰਜਗੁਣ ਤਮਗੁਣ ਸਤਗੁਣ ਕਹੀਏ ਇਹ ਤੇਰੀ ਸਭ ਮਾਇਆ। विभिन्न प्रकार के विषयों का शमन हो जाता है। ਜਿਹੜੇ ਆਪਾਂ ਕਹਿੰਦੇ ਨਾ ਕਿ ਹਾਂ ਵਿਚਾਰ ਰੋਕਣੇ ਨੇ, ਵਿਚਾਰ ਰੋਕਣੇ ਨੇ, ਵਿਚਾਰ ਨਹੀਂ ਰੁਕਦੇ, ਵਿਚਾਰ ਬਦਲਦੇ ਹੁੰਦੇ ਨੇ ਤੇ ਸਾਡੇ ਜਿਹੜੇ ਅੰਦਰ ਦੇ ਵਿਚਾਰ ਹੈ ਉਹ ਬਦਲ ਜਾਂਦੇ ਨੇ। ਕਿਉਂ? ਕਿਉਂਕਿ ਇੱਕ ਨਵਾਂ ਗਿਆਨ ਪ੍ਰਗਟ ਹੁੰਦਾ ਆ। उसके सैकड़ों जन्म के पाप पूर्ण रूप से छूट जाते हैं। ਸੈਂਕੜੋਂ ਮਤਲਬ ਕਿ ਹਜ਼ਾਰਾਂ, ਕਈ ਜਨਮ ਜਿਹੜੇ ਆਪਾਂ ਪਿੱਛੇ ਕਰਕੇ ਆਏ ਆ, ਗਵਾ ਕੇ ਆਏ ਆ, ਜਿੰਨੇ ਵੀ ਅਸੀਂ ਪਾਪ ਕੀਤੇ ਆ, ਕਹਿੰਦੇ ਉਹ ਇੱਕ ਸੈਕਿੰਡ ਦੇ ਵਿੱਚ ਹੀ ਕਹਿੰਦੇ ਉਹ ਸਾਰੇ ਸੜ ਕੇ ਸੁਆਹ ਹੋ ਜਾਂਦੇ ਆ। ਪਰ ਕਦੋਂ? ਜਦੋਂ ਇਹ ਪ੍ਰਕਿਰਿਆ ਕਰਦੇ ਆ ਕਿ ਕਿਵੇਂ ਆਪਾਂ ਉਸ ਧਿਆਨ ਦੇ ਵਿੱਚ ਜਾਣਾ ਹੈ, ਕਿਵੇਂ ਪ੍ਰਕਾਸ਼ ਨੂੰ ਆਪਾਂ ਧਿਆਉਣਾ ਆ। ਆਵਾਜ਼ਾਂ ਨਾਲ ਨਹੀਂ ਹੁੰਦਾ, ਭਾਵੇਂ ਤੁਸੀਂ 10 ਸਾਲ ਲੱਗੇ ਰਹੋ, 15 ਸਾਲ ਲੱਗੇ ਰਹੋ, ਹਨਾ। ਹਾਂ, ਇਹ ਜ਼ਰੂਰ ਹੋ ਸਕਦਾ ਆ ਤੁਸੀਂ ਆਪਣਾ ਕੀਮਤੀ ਜੀਵਨ ਨੂੰ ਗਵਾ ਲਵੋ, 10 ਸਾਲ ਖਰਾਬ ਕਰ ਲਓ, ਕੋਈ 15 ਸਾਲ ਖਰਾਬ ਕਰ ਲੇ, ਜਿਵੇਂ ਕਿ ਕੋਲ ਤੱਕ ਕਹਿੰਦੇ 40-40 ਸਾਲ ਲੱਗੇ। ਕੇਵਲ ਆਵਾਜ਼ਾਂ ਤੱਕ ਹੀ ਸੀਮਿਤ ਰਹੋਗੇ, ਉਸ ਤੋਂ ਅੱਗੇ ਨਹੀਂ ਜਾ ਪਾਓਗੇ। ਤੇ ਆਵਾਜ਼ਾਂ ਤੱਕ ਕੇਵਲ ਸਵਰਗ ਲੋਕ ਆ, ਉਸ ਤੋਂ ਅੱਗੇ ਜੀਵਨ ਜਨਮ ਮਰਨ ਦਾ ਜਿਹੜਾ ਦੁੱਖ ਹੈ, ਜਿਸ ਨੂੰ ਗੁਰਬਾਣੀ ਕਹਿੰਦੀ ਹੈ ਜਮ ਜਮ ਮਰੇ ਮਰੇ ਫਿਰ ਜੰਮੇ, ਬਹੁ ਸਜਾਏ ਪਿਆ ਦਿਸ ਲੰਮੇ, ਜਿਨ ਕੀਤਾ ਤਿਸ ਨ ਜਾਣੀ ਅੰਧਾ, ਤਾਂ ਦੁੱਖ ਸਹੇ ਪ੍ਰਾਣੀ ਹੈ। ਜਿਸਨੇ ਕੀਤਾ ਹੈ ਉਸ ਨੂੰ ਨਹੀਂ ਜਾਣ ਸਕਦੇ। ਆਨੰਦ ਤੇ ਆਏਗਾ, ਲੇਕਿਨ ਆਨੰਦ ਕਿੰਨੀ ਦੇਰ ਲਈ ਹੋਏਗਾ? ਉਨੀ ਦੇਰ ਲਈ ਹੋਏਗਾ। ਤੁਹਾਨੂੰ ਹੋਏਗਾ ਕਿ ਮੈਂ ਘਰ ਬਾਰ ਛੱਡ ਕੇ ਚਲੇ ਜਾਵਾਂ, ਕਿਤੇ ਇਕਾਂਤ ਜਗ੍ਹਾ ਦੇ ਵਿੱਚ ਬੈਠੀ ਜਾਵਾਂ ਤੇ ਬਸ ਇਹ ਆਵਾਜ਼ਾਂ ਸੁਣੀ ਜਾਵਾਂ ਜਾਂ ਮੂੰਹ ਤੋਂ ਰਟਨ ਕਰੀ ਜਾਵਾਂ, ਹਨਾ। ਇਹੋ ਜਿਹੇ ਵਿਚਾਰ ਇਹਦੇ ਅੰਦਰ ਚੱਲਣੇ ਸ਼ੁਰੂ ਹੋ ਜਾਂਦੇ ਨੇ। ਪਰ ਜਦੋਂ ਪ੍ਰਕਾਸ਼ ਨੂੰ ਆਪਾਂ ਧਿਆਉਂਦੇ ਹਾਂ ਇਸ ਜੁਗਤ ਦੇ ਦੁਆਰਾ, ਹਨਾ, ਫਿਰ ਕੀ ਹੁੰਦਾ ਆ, ਉਹ ਆਵਾਜ਼ਾਂ ਸਾਰੀਆਂ ਛੁੱਟ ਜਾਂਦੀਆਂ ਨੇ ਤੇ ਅੰਦਰ ਜਿਹੜਾ ਗਿਆਨ ਹੈ ਉਹ ਬ੍ਰਹਮ ਗਿਆਨ ਪ੍ਰਗਟ ਹੁੰਦਾ ਆ। ਤੇ ਬਹੁਤ ਸਾਰੇ ਜੀਵ ਤੁਹਾਨੂੰ ਇਹ ਕਹਿਣਗੇ ਕਿ ਹਾਂ ਤੁਸੀਂ ਤਾਂ ਮਤਲਬ ਕਿ ਸੰਸਾਰ ਤੋਂ ਟੁੱਟ ਗਏ ਹੋ, ਤੁਸੀਂ ਤਾਂ ਕੁਝ ਆਪਣਾ ਹੀ ਵੱਖਰਾ ਸ਼ੁਰੂ ਕਰਤਾ। ਇਸੇ ਕਰਕੇ ਰੈਫਰੈਂਸ ਤੁਹਾਨੂੰ ਦਿੱਤਾ ਆ ਕਿ ਦੇਖੋ ਕੀ ਰੈਫਰੈਂਸ? ਉਪਨਿਸ਼ਦਾਂ ਦੇ ਵਿੱਚ ਹੀ ਇਹ ਗਿਆਨ ਦਿੱਤਾ ਹੋਇਆ ਵਾ। ਜਿਹੜੇ ਲੋਕੀ ਆਵਾਜ਼ਾਂ ਸੁਣਨ ਦਾ ਕਹਿੰਦੇ ਨੇ, ਉਹ ਵੀ ਕੋਈ ਨਵੀਂ ਚੀਜ਼ ਨਹੀਂ ਹੈ, ਆਦਿ ਕਾਲ ਤੋਂ ਚੱਲੀ ਆ ਰਹੀ ਹੈ, ਹਜ਼ਾਰਾਂ ਸਾਲ ਪੁਰਾਣੀ ਹੈ। ਕਿਹੋ ਕਿਹੋ ਜਿਹੀ ਆਵਾਜ਼ਾਂ ਸੁਣਦੀ ਹੈ, ਉਹ ਵੀ ਉਪਨਿਸ਼ਦ ਦੇ ਵਿੱਚ ਦੱਸਿਆ ਹੋਇਆ ਵਾ, ਹਨਾ। ਜਿਸ ਗਿਆਨ ਦਾ ਹੁਣ ਆਪਾਂ ਪ੍ਰਚਾਰ ਕਰਦੇ ਆ, ਦੱਸਦੇ ਆ ਕਿ ਭਾਈ ਇਹ ਤਰੀਕਾ ਨਹੀਂ ਹੈ, ਜੇ ਜਨਮ ਮਰਨ ਤੋਂ ਮੁਕਤ ਹੋਣਾ ਫਿਰ ਤੁਹਾਨੂੰ ਪ੍ਰਕਾਸ਼ ਵਾਲੇ ਪਾਸੇ ਆਉਣਾ ਪਵੇਗਾ ਤੇ ਇਸ ਤਰੀਕੇ ਨਾਲ ਤੁਹਾਨੂੰ ਜਿਹੜਾ ਆ ਉਹ ਲਗਾਉਣਾ ਪਵੇਗਾ, ਧਿਆਨ ਲਾਉਣਾ ਪਵੇਗਾ, ਤੇ ਤੁਸੀਂ ਇੱਕ ਖਿੰਨ ਦੇ ਵਿੱਚ ਹੀ ਮੁਕਤ ਹੋ ਸਕਦੇ ਹੋ। ਠੀਕ ਹੈ ਜੀ। ਤੇ ਇੰਨੀ ਕੁ ਵਿਚਾਰ ਕਰਦੇ ਹੋਏ ਅਨੇਕਾਂ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ ਹੋਣਗੀਆਂ। ਬਾਕੀ ਹਾਂ, ਜੇ ਕਿਸੇ ਜੀਵ ਨੇ ਸਮਝਣਾ ਆ ਕਿ ਕਿਵੇਂ ਅਸੀਂ ਮੁਕਤ ਹੋ ਸਕਦੇ ਹਾਂ, ਹਨਾ, ਜ਼ਿਆਦਾ ਸਾਨੂੰ ਸਮਾਂ ਨਾ ਖਪਾਉਣਾ ਪਵੇ, ਕਿਉਂਕਿ ਜੀਵਨ ਬੜਾ ਅਨਮੁੱਲਾ ਆ। ਲੋਕਾਂ ਕੋਲ ਅੱਜ ਕੱਲ੍ਹ ਇੰਨਾ ਟਾਈਮ ਨਹੀਂ ਆ ਕਿ 10-10 20-20 ਸਾਲ ਕਿਸੇ ਡੇਰੇ ਤੇ, ਹਨਾ, ਕਿਸੇ ਜਗ੍ਹਾ ਜਾ ਕੇ ਰਹਿਣ, ਫਿਰ ਆਪਣਾ ਜਿਹੜਾ ਕੀਮਤੀ ਧਨ ਹੈ, ਜਿਹੜਾ ਬੜੀ ਮਿਹਨਤ ਨਾਲ ਕਮਾਇਆ, ਉਹ ਜਾ ਕੇ ਉੱਥੇ ਸੇਵਾ ਦੇ ਨਾਮ ਤੇ ਉਜਾੜ ਦੇਵੇ, ਹਨਾ, ਤੇ ਪੱਲੇ ਫਿਰ ਬਾਅਦ ਦੇ ਵਿੱਚ ਕੁਛ ਨਾ ਪਵੇ, ਉਹ ਅੰਦਰ ਜਿਹੜੀ ਹੈ ਉਸ ਤੜਪ ਹੈ ਪਰਮੇਸ਼ਰ ਨੂੰ ਮਿਲਣ ਦੀ, ਉਹ ਖਤਮ ਹੀ ਨਾ ਹੋਵੇ। ਠੀਕ ਹੈ ਪਿਆਰਿਓ, ਤੇ ਇਸ ਕਰਕੇ ਜਿਹੜਾ ਸਮਝਣਾ ਚਾਹੁੰਦਾ ਹੈ ਉਹ ਸਮਝ ਸਕਦਾ ਹੈ। ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤੇ ਹੋਏ ਨੇ, ਆਪ ਜੀ ਵਿਚਾਰ ਵੀ ਕਰ ਸਕਦੇ ਹੋ। ਇਹ ਗਿਆਨ ਬਹੁਤ ਸੌਖਾ ਆ, ਠੀਕ ਹੈ, ਪਰ ਕੀ ਹੈ, ਇਸ ਗਿਆਨ ਨੂੰ ਜਿਹੜਾ ਮੰਨਣਾ ਆ ਨਾ, ਇਹ ਸਭ ਤੋਂ ਔਖਾ ਆ, ਹਨਾ। ਤੇ ਇਸ ਕਰਕੇ ਕੋਸ਼ਿਸ਼ ਕਰੀਏ ਕਿ ਮਾਲਕ ਅੱਗੇ ਇਹੀ ਬੇਨਤੀ ਕਰੀਏ ਕਿ ਮਾਲਕ, ਜਿਹੜਾ ਗਿਆਨ ਤੂੰ ਸਾਨੂੰ ਕਰਾਉਣ ਲੱਗਾ ਆ ਤੇ ਇਸ ਨੂੰ ਕਿਰਪਾ ਕਰਕੇ ਮਨਾ ਵੀ ਲੈ। ਹੁਣ ਮਾਲਿਕ ਨੇ ਕਿਰਪਾ ਕੀਤੀ, ਸਾਨੂੰ ਮਨਾ ਲਿਆ, ਹਨਾ, ਤੇ ਆਪਣੇ ਆਪ ਉਹ ਫਿਰ ਆਪਣਾ ਪ੍ਰਚਾਰ ਕਰਵਾਉਂਦਾ ਆ। ਤੇ ਇਹ ਜਿਹੜਾ ਫਿਰ ਪ੍ਰਚਾਰ ਹੈ, ਇਹ ਕਿਸੇ ਤਰੀਕੇ ਦੀ ਮਾਇਆ ਕਰਕੇ ਨਹੀਂ ਹੁੰਦਾ, ਹਨਾ, ਕਿਉਂਕਿ ਇਹਦਾ ਕੋਈ ਮੁੱਲ ਨਹੀਂ ਲੈਣਾ ਹੁੰਦਾ। ਜੇ ਕੋਈ ਕਿਸੇ ਤਰੀਕੇ ਨਾਲ ਮੁੱਲ ਲੈਂਦਾ ਆ ਤੇ ਸਮਝ ਲਓ ਉਹ ਫਸਾ ਰਿਹਾ। ਤੇ ਤੁਸੀਂ ਵੀ ਦੇਖਿਆ ਕਰੋ ਜਾ ਕੇ, ਭਾਈ ਜਿੱਥੇ ਅਸੀਂ ਜਾ ਰਹੇ ਹਾਂ ਉਹ ਕਿਸੇ ਤਰੀਕੇ ਨਾਲ ਸਾਡੇ ਤੋਂ ਮਾਇਆ ਤੇ ਨਹੀਂ ਲੈ ਰਿਹਾ। ਜਿਹੜਾ ਬੰਦਾ ਸਾਨੂੰ ਦੱਸ ਰਿਹਾ ਵਾ, ਉਹ ਆਪ ਕੀ ਕਰਦਾ ਹੈ? ਉਹ ਕਿਸੇ ਤਰੀਕੇ ਦੀ ਕੋਈ ਕਿਰਤ ਕਰਦਾ ਕਿ ਨਹੀਂ ਕਰਦਾ, ਜਾਂ ਫਿਰ ਲੋਕਾਂ ਨੂੰ ਇਹ ਗਿਆਨ ਦੇਣ ਦਾ, ਲੋਕਾਂ ਨੂੰ ਸਿੱਧੇ ਰਸਤੇ ਪਾਉਣ ਨੂੰ ਹੀ ਆਪਣੀ ਕਿਰਤ ਦੱਸੀ ਜਾਂਦਾ ਆ। ਠੀਕ ਹੈ ਪਿਆਰਿਓ, ਤੇ ਇਹ ਸੀਗੀ ਅੱਜ ਦੀ ਵਿਚਾਰ। ਤੇ ਇੰਨੀ ਕੁ ਵਿਚਾਰ ਕਰਦੇ ਹੋਏ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸੰਗਤ ਤੇ ਸਤਿਗੁਰੂ ਜੀ ਬਖਸ਼ਣ ਯੋਗ ਹੋ ਜੀ। ਤੇ ਜਿਸ ਕਿਸੇ ਜੀਵ ਨੇ ਵਿਚਾਰ ਕਰਨੀ ਹੋਵੇ, ਨੰਬਰ ਪ੍ਰੋਫਾਈਲ ਦੇ ਵਿੱਚ ਦਿੱਤੇ ਹੋਏ ਨੇ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ, ਉੱਥੇ ਵਿਚਾਰ ਕਰ ਸਕਦੇ ਹੋ। ਤੇ ਭਾਈ ਸਾਹਿਬ ਜੀ ਰੋਜ਼ ਲਾਈਵ ਹੋ ਕੇ ਇਹ ਗਿਆਨ ਵੀ ਦਿੰਦੇ ਨੇ ਕਿ ਕਿਵੇਂ ਅਸੀਂ ਦੋ ਦ੍ਰਿਸ਼ਟ ਤੋਂ ਇੱਕ ਦ੍ਰਿਸ਼ਟ ਹੋ ਕੇ ਉਸ ਪ੍ਰਕਾਸ਼ ਰੂਪ ਨੂੰ ਮਿਲ ਵੀ ਸਕਦੇ ਹੋ। ਉਹਦਾ ਵੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਿਆ ਹੈ। ਜੇ ਕਿਸੇ ਜੀਵ ਨੇ ਆ ਕੇ ਦੇਖਣਾ ਹੋਵੇ, ਕਰਕੇ ਪ੍ਰੈਕਟੀਕਲ ਦੇਖਣਾ ਹੋਵੇ, ਤਾਂ ਆਪ ਜੀ ਕਰ ਵੀ ਸਕਦੇ ਹੋ। ਕੋਈ ਮਾਇਆ ਨਹੀਂ ਹੈ, ਫ੍ਰੀ ਆਫ ਕੋਸਟ ਹੈ, ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਆਉਣ ਦੀ ਲੋੜ ਨਹੀਂ ਹੈ। ਜੋਗ ਨਾ ਭਗਵੀ ਕੱਪੜੀ, ਜੋਗ ਨਾ ਮੈਲੀ ਵੇਸ, ਘਰ ਬੈਠਿਆਂ ਜੋਗ ਪਾਈਐ ਸਤਿਗੁਰ ਕੇ ਉਪਦੇਸ਼। ਘਰ ਬੈਠੇ ਹੀ ਜੋਗ ਪਾ ਸਕਦੇ ਹੋ, ਉਹਦੇ ਜੋਗੇ ਹੋ ਸਕਦੇ ਹੋ, ਇਸ ਗਿਆਨ ਨੂੰ ਕਮਾ ਕੇ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।